NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। ਕਾਲ 7837000066।
ਹਾਂਜੀ, ਤੇ ਪ੍ਰਸ਼ਾਦ ਹੈ। ਜੈਕਾਰਾ ਸਿੱਧੂ ਬਾਬਾ ਜੀ ਦਾ। ਹਾਂਜੀ, ਅਸੀਂ ਸਿੱਧੂ ਜਠੇਰੇ ਪਿੰਡ ਭੀਣ ਤੋਂ ਸੇਵਾਦਾਰ ਜੀ। ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਦੀਵਾਲੀ ਦਾ ਸ਼ੁਭ ਅਵਸਰ ਹੈ ਜੀ। 21 ਤਰੀਕ ਦੀ ਆਪਾਂ ਦੀਵਾਲੀ ਮਨਾਉਣੀ ਹੈ ਜੀ ਬਾਬਿਆਂ ਦੇ ਇੱਥੇ, 21 ਸਤੰਬਰ ਦੀ, ਦਿਨ ਮੰਗਲਵਾਰ, ਅਤੇ ਬਾਬੇ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਉਣਾ ਜੀ ਆਪਾਂ ਬੁੱਧਵਾਰ ਨੂੰ 22 ਤਰੀਕ ਜੀ। 21 ਅਤੇ 22 ਤਰੀਕ ਦਾ ਆਪਣਾ 2 ਦਿਨ ਦਾ ਬਾਬਿਆਂ ਦੇ ਪ੍ਰੋਗਰਾਮ ਆਪਾਂ ਇਹ ਮਨਾਉਣੇ ਆ ਜੀ। ਅਤੇ ਸਾਰੀਆਂ ਸੰਗਤਾਂ ਨੂੰ ਇਹ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਤੇ 21 ਤਰੀਕ ਨੂੰ ਵੀ ਜ਼ਰੂਰ ਪਹੁੰਚੋ ਜੀ ਇੱਥੇ ਬਾਬਿਆਂ ਦੇ ਦਰਬਾਰ 'ਤੇ, ਆਣ ਕੇ ਮੱਥਾ ਟੇਕੋ, ਬਾਬਿਆਂ ਦਾ ਲੰਗਰ ਵੀ ਛਕੋ ਜੀ। ਸਾਰੀਆਂ ਸੰਗਤਾਂ ਨਾਲ ਰਲ ਮਿਲ ਕੇ ਸੇਵਾ ਵੀ ਕਰਾਓ ਅਤੇ ਬਾਬਿਆਂ ਦਾ ਆਸ਼ੀਰਵਾਦ ਵੀ ਲਓ ਜੀ। ਅਸੀਂ ਸਾਰੀ ਸੰਗਤ ਨੂੰ, ਜਿੰਨੇ ਵੀ ਦੇਸਾਂ ਪ੍ਰਦੇਸਾਂ ਵਿੱਚ NRI ਸਾਡੇ ਭੈਣ ਭਰਾ ਵਸਦੇ ਆ, ਅਸੀਂ ਸਾਰਿਆਂ ਨੂੰ ਇਸ ਸ਼ੁਭ ਅਵਸਰ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਤਿਲ ਫੁੱਲ ਸਕਦਾ ਇਸ ਸ਼ੁਭ ਅਵਸਰ 'ਤੇ ਬਾਬਿਆਂ ਦੇ ਦਿਨ 'ਤੇ ਜ਼ਰੂਰ ਆਪਣਾ ਹਿੱਸਾ ਪਾਓ ਜੀ। ਅਤੇ ਬਾਬਿਆਂ ਦਾ ਲੰਗਰ ਵੀ 2 ਦਿਨ ਚੱਲਣਾ ਜੀ ਅਤੇ ਨਾਲ ਸਾਰੀਆਂ ਸੰਗਤਾਂ ਰਲ ਕੇ ਸੇਵਾ ਕਰਾਓ ਅਤੇ ਬਾਬਾ ਜੀ ਦੇ ਨਾਲ ਲੰਗਰ ਵੀ ਛਕੋ ਅਤੇ ਨਾਲ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਅਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ, ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਇੱਥੇ ਦਰਬਾਰ 'ਤੇ ਆ ਸਕਦੀ ਹੈ ਜੀ। ਕੋਈ ਕਿਸੇ ਨੂੰ ਕੋਈ ਕਮੀ ਨਹੀਂ ਹੈਗੀ ਜੀ। ਸਵੇਰੇ ਮੰਦਰ ਖੁੱਲ੍ਹ ਜਾਂਦਾ, ਸ਼ਾਮ ਨੂੰ ਜਾ ਕੇ 6 ਵਜੇ ਵਧਾਈ ਦਾ ਜੀ। ਹਰ ਰੋਜ਼ ਮੰਦਰ ਖੁੱਲ੍ਹਾ ਹੁੰਦਾ ਜੀ। ਚਾਹ ਪਾਣੀ ਛਕਣਾ ਸੰਗਤ ਨੂੰ ਚੱਲਦਾ ਹੈ, ਬਾਬਿਆਂ ਦੇ ਦਰਬਾਰ ਵੱਲੋਂ ਸੇਵਾ ਹੈ ਜੀ। ਅਤੇ ਲੰਗਰ ਵੀ ਛਕਣਾ ਤਾਂ ਵੀ ਬਾਬਿਆਂ ਦੀ ਸੇਵਾ ਹੈਗੀ ਆ। ਕੋਈ ਵੀ ਸੰਗਤ ਇਹ ਨਾ ਸੋਚੇ ਕਿ ਐਤਵਾਰ ਨੂੰ ਮੰਦਰ ਖੁੱਲ੍ਹਦਾ, ਹਰ ਰੋਜ਼ ਮੰਦਰ ਖੁੱਲ੍ਹਾ ਹੁੰਦਾ ਜੀ। ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਆ ਸਕਦੀ ਹੈ ਜੀ। ਅਤੇ ਕੋਈ ਵੀ ਕਿਸੇ ਸੰਗਤ ਨੂੰ ਇੱਦਾਂ ਦੀ ਪਰੇਸ਼ਾਨੀ ਨਹੀਂ ਹੈਗੀ, ਜਦੋਂ ਮਰਜ਼ੀ ਆਣ ਕੇ ਮੱਥਾ ਟੇਕ ਕੇ ਆਪਣੇ ਜਾ ਸਕਦੇ ਆ ਜੀ। ਅਤੇ ਅਸੀਂ ਇਸ ਸ਼ੁਭ ਅਵਸਰ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਅਤੇ ਸਾਰੀਆਂ ਸੰਗਤਾਂ ਆਓ, ਮੇਰੇ ਜਿੰਨੇ ਵੀ ਭੈਣ ਭਰਾ ਹੈਗੇ, ਰਲ ਮਿਲ ਕੇ ਸੇਵਾ ਕਰਾਓ ਜੀ ਅਤੇ ਬਾਬਾ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ ਜੀ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਵਧਾਈ ਦਿੰਦੇ ਹਾਂ ਜੀ।
ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਦੇਸ਼ ਕੀ ਨੇਤਾ ਕੈਸੀ ਹੋ, ਮਾਇਆਵਤੀ ਜੈਸੀ ਹੋ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में, संविधान के सम्मान में बीएसपी मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਦੇਸ਼ ਕੀ ਨੇਤਾ ਕੈਸੀ ਹੋ, ਮਾਇਆਵਤੀ ਜੈਸੀ ਹੋ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में, संविधान के सम्मान में बीएसपी मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜਿੰਦਾਬਾਦ, ਜਿੰਦਾਬਾਦ।
ADGP Puran Kumar ਸੀ, ਭਾਈ ਪੂਰਨ ਕੁਮਾਰ, ਆਂਧਰਾ ਪ੍ਰਦੇਸ਼ ਦੇ ਔਰ ਹਰਿਆਣੇ 'ਚ ਉਹ ਜੌਬ ਕਰਦੇ ਸੀ। ਅੱਜ 7 ਦਿਨ ਹੋ ਗਏ ਉਹਨਾਂ ਨੂੰ ਜਿਹੜਾ ਸੁਸਾਈਡ ਕੀਤਾ। ਇਹਦੇ ਵਿੱਚ ਲਗਭਗ 16-17 ਅਧਿਕਾਰੀਆਂ ਦੇ ਵੱਡਿਆਂ ਦੇ ਨਾਂ ਨੇ। ਸੱਤ ਤਾਂ ਉਹਨਾਂ ਦੇ ਜਿਹੜੇ ਮੈਡਮ ਆ, ਉਹ ਸੀਨੀਅਰ IAS ਅਧਿਕਾਰੀ ਆ ਪਰਿਵਾਰ ਦੇ। ਉਹਦੇ ਪਰਿਵਾਰ ਦੇ ਅੰਦਰ ਘੱਟੋ ਘੱਟ 7 ਤੋਂ ਲੈ ਕੇ 10 ਦੇ ਕਰੀਬ IPS ਦੇ ਤੱਕ। ਇਹ ਮਤਲਬ ਆ 7 ਦਿਨ ਬੀਤਣ ਦੇ ਬਾਵਜੂਦ ਵੀ ਕੋਈ ਅਰੈਸਟ ਨਹੀਂ ਪੈਂਦੀ, ਕੋਈ ਬੰਦਾ ਨਾਮਜ਼ਦ ਨਹੀਂ ਕੀਤਾ ਜਾਂਦਾ। ਜੇ IAS IPS ਦਾ ਦੇ ਨਾਲ ਇਹ ਰਵੱਈਆ ਹੈ ਦੇਸ਼ ਦੀ BJP ਸਰਕਾਰ ਦਾ, ਤਾਂ ਆਮ ਲੋਕਾਂ ਦੇ ਨਾਲ ਕੀ ਹੋਊਗਾ? ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਆਕਰੋਸ਼ ਹੈ ਕਿ ਯਾਰ ਜਿਨ੍ਹਾਂ ਨਾਲ ਜ਼ਿਆਦਤੀ ਹੋਈ ਹੈ ਉਹਨਾਂ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਉਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਅੱਜ ਪੂਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਤੁਹਾਡੇ ਰਾਹੀਂ ਪੱਤਰ ਭੇਜਿਆ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜੇ ਅਧਿਕਾਰੀ ਆ ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਖੇ ਆ, ਉਹਨਾਂ ਨੂੰ ਤੁਰੰਤ ਜਿਹੜਾ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇੱਦਾਂ ਦੀ ਜਿਹੜੀ ਆ ਜਾਤੀਵਾਦੀ ਮਾਨਸਿਕਤਾ ਨਾ ਆਵੇ। ਉਹ ਕਿਸੇ ਦੇ ਨਾਲ ਵੀ ਹੋ ਸਕਦੀ ਆ। ਸਾਨੂੰ IAS ਨੂੰ ਵੀ, IPS ਨੂੰ ਵੀ, PCS ਨੂੰ ਵੀ, ਜਿੰਨੇ ਮੁਲਾਜ਼ਮ ਆ, ਜਿੰਨੇ ਆਮ ਲੋਕ ਆ, ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼, ਕੱਲ੍ਹ ਨੂੰ ਕਿਸੇ ਨਾਲ ਵੀ ਵਧੀਆ ਹੋ ਸਕਦੀ, ਫਿਰ ਆਪਾਂ ਲੜਾਈ ਲੜਾਂਗੇ। ਇਸ ਕਰਕੇ ਬੇਨਤੀ ਆ ਵੀ ਇਹ ਤੁਹਾਡੇ ਰਾਹੀਂ ਜਿਹੜਾ ਰਾਸ਼ਟਰਪਤੀ ਦਾ ਨਾਮ ਪੱਤਰ ਔਰ ਦੇਖੋ, Chief Justice of India BR Gavai, ਮਤਲਬ ਜੇ ਚੀਫ ਜਸਟਿਸ ਆਫ ਇੰਡੀਆ, ਜਿਹਤੇ ਸਾਨੂੰ ਕੋਰਟਾਂ ਤੇ ਇਨਸਾਫ ਆ, ਜੇ ਉਹਦੇ ਕੋਈ ਇਦਾਂ ਜੁੱਤੀ ਮਾਰਦਾ ਤਾਂ ਆਮ ਲੋਕ ਕਿਆ, ਤੁਸੀਂ ਅਸੀਂ ਕਿਆ ਚੀਜ਼ ਹੈ? ਮਤਲਬ ਜਿਹੜਾ ਬੰਦਾ ਇਦਾਂ ਦਾ ਕਰਦਾ, ਕੋਈ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਧਰਮ ਜਾਤ ਦਾ ਵੀ ਹੋਵੇ, ਉਹਦੇ ਖਿਲਾਫ ਸਾਨੂੰ ਕਾਰਵਾਈ ਕਰਨੀ ਹੈ, ਤਾਂ ਹੀ ਲੋਕਤੰਤਰ ਦਾ ਸਵਾਲ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜਾਤੀ ਪੀੜਤ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਜਾਤੀ ਪੀੜਤ ਕਾਰਵਾਈ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਸਰਕਾਰ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਸਰਕਾਰ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਦੇਸ਼ ਕੀ ਨੇਤਾ ਕੈਸੀ ਹੋ, ਮਾਇਆਵਤੀ ਜੈਸੀ ਹੋ। ਆਪ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में, संविधान के सम्मान में बीएसपी मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਪੱਧਰੀ ਰੋਸ ਧਰਨੇ ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਜੀ ਨੂੰ ਡਿਪਟੀ ਕਮਿਸ਼ਨਰ ਰਾਹੀਂ ਦਿੱਤੇ ਗਏ ਕਿ ਬਾਈ ਪੂਰਨ ਸਿੰਘ, ਜਿਨ੍ਹਾਂ ਨੇ 7 ਤਰੀਕ ਨੂੰ ਸੁਸਾਈਡ ਕਰਕੇ ਲਗਭਗ 20 ਦੇ ਕਰੀਬ ਅਧਿਕਾਰੀਆਂ ਦੇ ਨਾਂ ਲਿਖੇ,
ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਮੈਨੂੰ ਜਾਤੀਵਾਦੀ ਮਾਨਸਿਕਤਾ ਰਾਹੀਂ ਪਰੇਸ਼ਾਨ ਕਰ ਰਹੇ। ਔਰ ਤੁਸੀਂ ਦੇਖੋ, 7 ਤਰੀਕ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਅਧਿਕਾਰੀ ਦੀ ਅਰੈਸਟ ਨਹੀਂ ਪਈ, ਕਿਸੇ ਵੀ ਅਧਿਕਾਰੀ ਨੂੰ ਫੜਿਆ ਨਹੀਂ ਗਿਆ। ਔਰ ਉਹ ਸੀਨੀਅਰ ADGP level ਦਾ ਅਧਿਕਾਰੀ ਇਸ ਦੇਸ਼ ਦੇ ਅੰਦਰ ਜੇ ਸੇਫ ਨਹੀਂ, ਜਿਨ੍ਹਾਂ ਦੀ ਮੈਡਮ ਸੀਨੀਅਰ IAS ਅਧਿਕਾਰੀ ਆ, 24 ਸਾਲ ਦੀ ਜੌਬ ਆ, ਔਰ ਪਰਿਵਾਰ ਦੇ ਅੰਦਰ IPS, IAS, MLA ਵੱਡੇ ਪੱਧਰ 'ਤੇ ਉਹਨਾਂ ਦੇ ਪਰਿਵਾਰ 'ਚ ਆ। ਉਹ ਪਰਿਵਾਰ ਪਿਛਲੇ 7 ਦਿਨਾਂ ਤੋਂ ਇਨਸਾਫ ਦੀ ਗੁਹਾਰ ਕਰ ਰਿਹਾ। ਦੇਸ਼ ਦੀ BJP ਸਰਕਾਰ, ਹਰਿਆਣੇ ਦੀ BJP ਸਰਕਾਰ ਇਸ ਟਸ ਤੋਂ ਮਸ ਨਹੀਂ ਹੋ ਰਹੀ, ਨਾ ਕਿਸੇ ਦੀ ਹਜੇ ਤੱਕ ਅਰੈਸਟ ਪਈ, ਨਾ ਕਿਸੇ ਨੂੰ ਨਾਮਜ਼ਦ ਕੀਤਾ। ਔਰ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਬਹੁਤ ਵੱਡਾ ਆਕਰੋਸ਼ ਹੈ ਵੀ ਜੇ ADGP level ਦਾ ਅਧਿਕਾਰੀ ਸੇਫ ਨਹੀਂ, ਜੇ IAS ਅਧਿਕਾਰੀ ਸੇਫ ਨਹੀਂ, ਜੇ ਦੇਸ਼ ਦੇ ਅੰਦਰ ਇੱਕ ਦਰਜੇ ਦਾ ਜਿਹੜਾ ਸ਼ਹਿਰੀ ਆ ਉਹ ਸੇਫ ਨਹੀਂ, ਤਾਂ ਆਮ ਲੋਕਾਂ ਦਾ ਕਿਆ ਹਾਲ ਹੋ ਸਕਦਾ। ਇਸ ਕਰਕੇ BR Gavai, Chief Justice of India, ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦੀ ਕੋਰਟ ਦੇ ਅੰਦਰ ਕਿਸੇ ਸ਼ਰਾਰਤੀ ਅਨਸਰ ਨੇ ਜੁੱਤੀ ਸਿੱਟੀ, ਜਿਹੜੀਆਂ ਕੋਰਟਾਂ 'ਤੇ ਸਾਨੂੰ ਵਿਸ਼ਵਾਸ ਹੈ ਵੀ ਸਾਨੂੰ ਇਨਸਾਫ ਦਿੰਦੀਆਂ, ਜੇ ਉਹਨਾਂ ਦੇ ਇਨਸਾਫ ਕਰਤਾ ਦੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ। ਦੇਸ਼ ਦੇ ਵਿੱਚ ਰਾਜਸਥਾਨ ਦੀ ਮਹਾਰਾਣੀ, ਉਹਨੂੰ ਮੰਦਰ 'ਚ ਵੜਨ ਤੋਂ ਬਾਹਰ ਸੁੱਟਿਆ ਗਿਆ। ਦੇਸ਼ ਦੇ ਵਿੱਚ ਅਜਿਹੇ ਅਧਿਕਾਰੀ, ਚਾਹੇ ਉਹ ਰਾਸ਼ਟਰਪਤੀ ਆ, ਉਹਨਾਂ ਦੇ ਨਾਲ ਜਾਤੀਵਾਦੀ ਵਿਤਕਰਾ ਹੁੰਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ। ਇਸ ਕਰਕੇ ਦੇਸ਼ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੈ। ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਕਿ ਸਾਨੂੰ ਧਾਰਮਿਕ ਆਜ਼ਾਦੀ, ਪੋਲੀਟੀਕਲ ਆਜ਼ਾਦੀ, ਰਹਿਣ ਸਹਿਣ ਦੇ ਹੱਕ ਹਕੂਕ ਮਿਲਣੇ ਚਾਹੀਦੇ ਆ। ਜਿਹੜੀ ਵੀ ਉਹਦੀ ਵਾਇਲੇਸ਼ਨ ਕਰਦਾ, ਬਹੁਜਨ ਸਮਾਜ ਪਾਰਟੀ ਦੀ ਮੰਗ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਜਲਦੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜੇ ਅਧਿਕਾਰੀ ਦੋਸ਼ੀ ਆ ਉਹਨਾਂ ਨੂੰ ਜਲਦੀ ਫੜਿਆ ਜਾਵੇ।
ਠੀਕ ਹੈ, thank you.
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਦੇਸ਼ ਕੀ ਨੇਤਾ ਕੈਸੀ ਹੋ, ਮਾਇਆਵਤੀ ਜੈਸੀ ਹੋ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में BSP मैदान में, संविधान के सम्मान में BSP ਮੈਦਾਨ में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛਣ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜਾਇਆ ਸੀ, ਕਾਲਜ ਵਿੱਚ ਪੜਾਇਆ ਸੀ। ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ, ਸਮਝਿਆ ਨਾ ਸਮਝਾਇਆ ਸੀ। ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜਾਇਆ ਸੀ। ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ। ਅੱਧੀ ਰਾਤ ਤੱਕ ਘਰ ਨਾ ਆਵੇ, ਦੇਰ ਰਾਤ ਤੱਕ ਘਰ ਨਾ ਆਵੇ, ਮਾਂ ਭਾਲਦੀ ਸੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ, ਇੱਕ ਸ਼ਰਾਬੀ ਰਹਿੰਦਾ ਏ। ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ, ਸਾਰ ਕੋਈ ਨਾ ਲੈਂਦਾ ਏ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ। ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ। ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕੋਸਦੀਆਂ ਕੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ।
ਨਸ਼ਿਆਂ ਕਾਰਨ ਭਰੀ ਜਵਾਨੀ, ਧੀਆਂ ਵਿਧਵਾ ਹੋਈਆਂ ਨੇ, ਧੀਆਂ ਵਿਧਵਾ ਹੋਈਆਂ ਨੇ। ਪੁੱਤਾਂ ਦੀ ਸੁੱਖ ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ, ਜੱਗ ਤੋਂ ਰੁਖਸਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 98143 84992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।